ਗੱਲ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਵਿਧਾਨ ਲਿਖਿਆ ਚਰਿਤਰੋਪਾਖਿਆਨ ਦਾ। ਉਹਦੇ ਵਿੱਚ ਜਿੰਨਾ ਖੋਲ੍ਹ ਕੇ ਗੁਰੂ ਸਾਹਿਬ ਨੇ ਦੱਸਣਾ ਸੀ ਦੱਸ ਦਿੱਤਾ। ਤੇ ਮੈਂ ਚੈਲੰਜ ਕਰਦਾ ਵੀ ਜਿੰਨਾ ਗੁਰੂ ਸਾਹਿਬ ਨੇ ਖੋਲ੍ਹ ਕੇ ਦੱਸਿਆ ਸੀ, ਉਸ ਤੋਂ ਅੱਗੇ ਹੋਰ ਖੋਲ੍ਹ ਹੀ ਨਹੀਂ ਸਕਦਾ ਕਾਮ। ਉਸ ਤੋਂ ਅੱਗੇ ਕਾਮ ਨੂੰ ਕੋਈ ਖੋਲ੍ਹ ਹੀ ਨਹੀਂ ਸਕਦਾ।
ਪ੍ਰੋਫੈਸਰ ਦਰਸ਼ਨ ਸਿੰਘ ਦਾ ਮੈਂ ਥੋੜ੍ਹੀ ਦੇਰ ਪਹਿਲਾਂ ਸੁਣ ਰਿਹਾ ਸੀ, ਤੁਹਾਨੂੰ ਵੀ ਮੈਂ ਸੁਣਾਇਆ, ਜਿੱਥੇ ਉਹ ਕਹਿੰਦੇ ਕਿ ਇੱਥੋਂ ਤੱਕ ਲਿਖਿਆ ਵੀ ਜੇ ਨਾਰੀ ਨੂੰ ਅੱਜ ਦੀ ਮਾਡਰਨ ਭਾਸ਼ਾ 'ਚ ਕਹਾਂ ਵੀ ਬੈੱਡ ਤੇ ਸੈਟੀਸਫਾਈ ਨਹੀਂ ਕਰ ਸਕਦਾ ਜਿਹੜਾ ਬੰਦਾ, ਉਹ ਨਰਕਾਂ 'ਚ ਜਾਣਾ ਚਾਹੀਦਾ।
ਦੇਖੋ ਮੱਕੜ ਸਾਹਿਬ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਦੋਂ ਤੱਕ ਅਸੀਂ ਉਸ ਬਾਣੀ ਦੇ ਰਹੱਸ ਨੂੰ ਨਹੀਂ ਸਮਝਦੇ, ਉਸ ਗੱਲ ਦੀ, ਉਸ ਕਹਾਣੀ ਦੇ ਮੋਟਿਵ ਨੂੰ ਨਹੀਂ ਸਮਝਦੇ, ਜਿਹੜਾ ਚਰਿਤਰੋਪਾਖਿਆਨ ਹੈ, ਪਾਖਿਆਨ ਦਾ ਮਤਲਬ ਹੁੰਦਾ ਕਹਾਣੀ। ਕਹਾਣੀ ਬਣਾਈ ਵੀ ਜਾਂਦੀ ਹੈ, ਕੋਈ ਸਿੱਖਿਆ ਦੇਣ ਵਾਸਤੇ ਬਣਾਈ ਵੀ ਜਾਂਦੀ ਹੈ ਕਹਾਣੀ। ਤੋ ਕਹਾਣੀ ਨੂੰ ਬਣਾਇਆ ਗਿਆ, ਠੀਕ ਹੈ ਨਾ? ਤੇ ਇਹ ਕਹਾਣੀਆਂ ਪਹਿਲਾਂ ਤੋਂ ਵੀ ਸਾਡੇ ਪਰੰਪਰਾ ਦੇ ਵਿੱਚ ਰਹੀਆਂ ਨੇ, ਠੀਕ ਹੈ ਨਾ? ਉਹ ਕੋਈ ਸਿੱਖਿਆ ਲੈਣ ਵਾਸਤੇ, ਕੋਈ ਗ੍ਰਹਿਣ ਕਰਨ ਵਾਸਤੇ, ਕਿਸੇ ਨੂੰ ਕੋਈ ਮੈਸੇਜ ਦੇਣ ਵਾਸਤੇ ਉਹ ਕਹਾਣੀ ਬਣਾਈ ਜਾਂਦੀ ਹੈ। ਸੋ ਉਹ ਕਹਾਣੀ ਨੂੰ
ਥੋੜਾ ਡਿਟੇਲ ਚ ਦੱਸੋ, ਕੀ ਕੀ ਲਿਖਿਆ, ਥੋੜਾ ਡਿਟੇਲ ਚ ਦੱਸੋ।
ਲਿਖਿਆ ਤਾਂ ਦੇਖੋ, ਤੁਸੀਂ ਜਦੋਂ ਚੰਡੀ ਦੀ ਚਰਿਤਰੋਪਾਖਿਆਨ ਨੂੰ ਪੜ੍ਹਦੇ ਹੋ, ਸਭ ਤੋਂ ਪਹਿਲੀ ਗੱਲ ਹੈ ਕਿ ਚਰਿਤਰੋਪਾਖਿਆਨ ਜਦੋਂ ਸ਼ੁਰੂ ਹੁੰਦਾ, ਉਦੋਂ ਇੱਕ ਕਹਾਣੀ ਸ਼ੁਰੂ ਹੁੰਦੀ ਹੈ। ਹੁਣ ਤੁਸੀਂ ਕਿਹਾ ਡਿਟੇਲ ਦੇ ਵਿੱਚ, ਡਿਟੇਲ ਲਈ ਟਾਈਮ ਲੱਗੇਗਾ, ਤਾਂ ਆਪਾਂ ਜੇ ਕਹਿੰਦੇ ਹੋ ਤਾਂ ਉਹਨੂੰ ਹੋਰ ਦੇਖੋ, ਜਿਹੜਾ ਚਰਿਤਰੋਪਾਖਿਆਨ ਦੀ ਆਰੰਭਤਾ ਹੈ, ਉਹ ਹੋ ਰਹੀ ਹੈ ਇੱਕ ਰਾਜੇ ਤੋਂ।
ਨਹੀਂ, ਦੱਸੋ, ਖੁੱਲ੍ਹ ਕੇ ਦੱਸੋ ਤੁਸੀਂ।
ਇੱਕ ਰਾਜਾ, ਉਹ ਆਪਣੀ ਰਾਣੀ ਦੇ ਨਾਲ ਅਥਾਹ ਪਿਆਰ ਕਰਦਾ ਹੈ, ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਉਹਦੀ ਰਾਣੀ ਮਰ ਜਾਂਦੀ ਹੈ। ਮਰ ਵੀ ਕੀ ਜਾਂਦੀ ਹੈ, ਇਤਿਹਾਸਕਾਰ ਤਾਂ ਉਹਦੇ ਮੁਤਾਬਕ ਤਾਂ ਇਹ ਹੈ ਕਿ ਉਹ ਰਾਣੀ ਇੰਦਰ ਦੇਵਤੇ ਦੀ ਉਹ ਸਵਰਗ ਦੇ ਵਿੱਚੋਂ ਆਈ ਹੋਈ ਪਰੀ ਸੀ। ਠੀਕ ਹੈ ਨਾ? ਉਹਨੂੰ ਸ਼ਰਾਪ ਹੋਇਆ ਸੀ ਕਿ ਤੂੰ ਹੁਣ ਇਸ ਮੰਡਲ ਦੇ ਉੱਤੇ ਜਾ ਕੇ, ਮਿਰਤ ਮੰਡਲ ਦੇ ਉੱਤੇ ਜਾ ਕੇ ਤੂੰ ਹੁਣ ਮਨੁੱਖ ਦਾ ਸਰੀਰ ਧਾਰਨ ਕਰਨਾ, ਤੂੰ ਦੇਵ ਰੂਪ 'ਚ ਨਹੀਂ ਰਹਿ ਸਕਦੀ। ਉਹਨੂੰ ਸ਼ਰਾਪ ਹੋਇਆ ਸੀ। ਉਹ ਇੱਥੇ ਆਈ, ਜਿੰਨੀ ਦੇਰ ਤੱਕ ਉਹਦਾ ਸਰੀਰ ਸੀ, ਉਹਨੇ ਉਹ ਸਰੀਰ ਨੂੰ ਭੋਗਣਾ ਕੀਤਾ, ਕਿਉਂਕਿ ਉਹ ਵੈਸੇ ਹੀ ਪਰੀ ਸੀ। ਤੇ ਉਸ ਕਰਕੇ ਜਦੋਂ ਉਹਨੇ ਉਹ ਰਾਜੇ ਦੇ ਨਾਲ ਸੰਬੰਧ ਜੋੜਿਆ, ਜਦੋਂ ਉਹਦੀ ਮਤਲਬ ਕਿ ਸਮਾਂ ਸੀਮਾ ਖਤਮ ਹੋ ਗਈ, ਉਹ ਗੁਪਤ ਹੀ ਹੋ ਗਈ, ਮਰੀ ਵੀ ਨਹੀਂ, ਉਹ ਗੁਪਤ ਹੋ ਗਈ। ਉਹ ਰਾਣੀ ਗੁਪਤ ਹੋ ਗਈ। ਰਾਜਾ ਉਹਦੇ ਵਿਯੋਗ 'ਚ ਲੱਗ ਗਿਆ ਵੀ ਜੇ ਮਰ ਜਾਂਦੀ ਫਿਰ ਤਾਂ ਗੱਲ ਸੀ, ਵੀ ਕਿੱਥੇ ਚਲੀ ਗਈ। ਇੰਨਾ ਜ਼ਿਆਦਾ ਵਿਯੋਗ 'ਚ ਹੋ ਗਿਆ, ਉਹ ਰਾਜ ਭਾਗ ਦਾ ਸਾਰਾ ਕੰਮਕਾਜ ਛੱਡ ਗਿਆ। ਉਹਨੇ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਵੀ ਜਿੱਥੋਂ ਕਿੱਥੋਂ ਇਹ ਮੇਰੀ ਰਾਣੀ ਮੈਨੂੰ ਲੱਭ ਕੇ ਲਿਆ ਕੇ ਦਿਓ, ਗੁਆਚੀ ਹੈ, ਜੋ ਇਨਾਮ ਕੋਈ ਕਹੇਗਾ ਮੈਂ ਦਊਂਗਾ। ਉਹ ਸਾਰੇ ਲੱਭਣ ਚਲੇ ਗਏ। ਲੱਭਦੇ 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 ਕਿਸੇ ਨੇ ਕਿਸੇ ਦੂਸਰੇ ਰਾਜ ਦੇ ਰਾਜੇ ਦੀ ਪੁੱਤਰੀ ਦੇਖ ਲਈ ਤੇ ਉਹਨੇ ਕਹਿ ਦਿੱਤਾ ਵੀ ਇਹ ਸਾਡੀ ਰਾਣੀ ਵਰਗੀ ਲੱਗਦੀ ਹੈ, ਜਿਵੇਂ ਆਪਾਂ ਕਹਿੰਦੇ ਆ ਕਿ ਸ਼ਕਲਾਂ ਮਿਲਦੀਆਂ ਨੇ। ਉਹਨੇ ਕਿਹਾ ਇਹਦੀ ਸ਼ਕਲ ਮਿਲਦੀ ਹੈ। ਉਹਨੇ ਕਿਹਾ ਵੀ ਇਹ ਰਾਣੀ ਜਿਹੜੀ, ਇਹ ਰਾਜੇ ਦੀ ਰਾਣੀ ਇਹੀ, ਇਹ ਸ਼ਕਲ ਨਹੀਂ ਮਿਲਦੀ, ਇਹੀ ਰਾਣੀ ਇਹ ਰਾਜਾ ਚੁੱਕ ਲਿਆਇਆ। ਉਹਨੇ ਜਾ ਕੇ ਰਾਜੇ ਨੂੰ ਦੱਸ ਦਿੱਤਾ ਵੀ ਰਾਜਾ ਸਾਹਿਬ, ਉਹ ਰਾਣੀ ਆਪਣੀ ਉਹ ਚੁੱਕ ਕੇ ਲੈ ਗਿਆ ਦੂਜਾ ਰਾਜਾ। ਉਹਨੇ ਆਪਣੇ ਪੁੱਤਰ ਨੂੰ ਕਿਹਾ, ਚੱਕ ਸਾਰੀ ਸੈਨਾ ਤੇ ਜਾ ਕੇ ਮੇਰੀ ਰਾਣੀ ਛੁਡਾ ਕੇ ਲਿਆ, ਆਪਣੀ ਮਾਂ ਛੁਡਾ ਕੇ ਲਿਆ, ਸਿੱਧੇ ਸ਼ਬਦਾਂ ਦੇ ਵਿੱਚ। ਉਹ ਗਿਆ, ਉਹਨੇ ਜੰਗ ਲੜਿਆ ਤੇ ਉਹ ਰਾਣੀ ਨੂੰ ਛੁਡਾ ਲਿਆਂਦਾ। ਹੁਣ ਉਮਰ ਦੇ ਮੁਤਾਬਕ ਉਹ ਜਿਹੜੀ ਰਾਣੀ ਸੀ ਉਹ ਉਹ ਰਾਜੇ ਦੀ ਪੁੱਤਰੀ ਦੇ ਬਰਾਬਰ ਹੀ ਸੀ, ਉਮਰ ਦੇ ਮੁਤਾਬਕ ਛੋਟੀ ਉਮਰ ਸੀ। ਤੇ ਜਦੋਂ ਉਹਨੇ ਲਿਆ ਕੇ, ਰਾਣੀ ਨੇ ਦੇਖਿਆ ਕਿ ਇਹ ਰਾਜਾ ਮੈਨੂੰ ਜਿੱਤ ਕੇ ਲੈ ਕੇ ਜਾ ਰਿਹਾ। ਪਹਿਲਾਂ ਰਾਣੀਆਂ ਦਾ ਇਹੀ ਸਵੰਬਰ ਹੁੰਦਾ ਸੀ ਨਾ, ਜਿਹੜਾ ਸਭ ਤੋਂ ਤਾਕਤਵਰ ਰਾਜਾ ਉਹ ਮੇਰਾ ਮਤਲਬ ਵਰ ਬਣੇਗਾ। ਤਾਂ ਉਹਨੇ ਕਿਹਾ ਵੀ ਇਹ ਤਾਂ ਮੇਰਾ ਵਰ ਬਣ ਕੇ ਆ ਗਿਆ, ਮੇਰਾ ਪਤੀ ਬਣ ਕੇ ਆ ਗਿਆ, ਜਦ ਕਿ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਹਦਾ ਪਤੀ ਇਹਦਾ ਪਿਓ ਬਣਨਾ ਮੇਰਾ। ਉਹਨੇ ਪੁੱਤਰ ਨੇ ਜਾ ਕੇ ਆਪਣੀ ਜਿਹੜੀ ਰਾਣੀ ਸੀ ਉਹ ਆਪਣੇ ਪਿਤਾ ਅੱਗੇ ਪੇਸ਼ ਕਰ ਦਿੱਤੀ। ਉਹਨੇ ਕਿਹਾ ਵੀ ਮੇਰਾ ਤਾਂ ਇਹਦੇ ਨਾਲ ਉਮਰ ਦਾ ਹੀ ਨਹੀਂ ਮੇਲ ਬਣਦਾ, ਵੀ ਇਹ ਤਾਂ ਬਜ਼ੁਰਗ ਹੈ ਤੇਰਾ ਪਿਓ, ਮੇਰਾ ਤੇਰੇ ਨਾਲ ਬਣਦਾ। ਜਦੋਂ ਉਸ ਰਾਣੀ ਨੇ ਉਸ ਰਾਜੇ ਦੇ ਪੁੱਤਰ ਦੇ ਨਾਲ ਸੰਬੰਧ ਜੋੜਨ ਦੀ ਗੱਲ ਕੀਤੀ, ਉਹਨੇ ਦੱਸਿਆ ਕਿ ਤੂੰ ਮੇਰੀ ਧਰਮ ਦੀ ਮਾਤਾ ਬਣ ਗਈ ਹੈ, ਤੂੰ ਮੇਰੀ ਮਾਂ ਨਹੀਂ, ਘਰਵਾਲੀ ਨਹੀਂ ਬਣ ਸਕਦੀ, ਪਤਨੀ ਨਹੀਂ ਬਣ ਸਕਦੀ। ਉਹਨੇ ਕਿਹਾ ਵੀ ਹੁਣ ਮੈਂ ਇੰਨਾ ਜ਼ਿਆਦਾ ਥੱਲੇ ਉਤਰ ਚੁੱਕੀ ਹਾਂ, ਦੋ ਹੀ ਗੱਲਾਂ ਨੇ, ਜਾਂ ਹੁਣ ਮਤਲਬ ਕਿ ਅਸੀਂ ਅੱਖਾਂ 'ਚ ਅੱਖਾਂ ਗੱਲ ਪਾ ਕੇ ਕਿੱਦਾਂ ਕਰ ਸਕਦੇ ਹਾਂ ਵੀ ਇਹ ਮੇਰਾ ਪੁੱਤਰ ਹੈ ਹੁਣ। ਉਹਨੇ ਫਿਰ ਰਾਣੀ ਨੇ ਤੋਹਮਤ ਲਾਈ ਵੀ ਰਾਜਾ, ਤੇਰੇ ਪੁੱਤਰ ਨੇ ਮੇਰੀ ਇੱਜ਼ਤ ਦੇ ਉੱਤੇ ਹੱਥ ਪਾਇਆ। ਰਾਜੇ ਨੇ ਕਹਿ ਦਿੱਤਾ, ਸਭਾ ਬੁਲਾਈ ਵੀ ਮੇਰਾ ਪੁੱਤਰ ਨੂੰ ਫਾਂਸੀ ਦੀ ਸਜ਼ਾ ਦੇ ਦਿਓ, ਮਾਰ ਹੀ ਦਿਓ।
ਸਜ਼ਾ ਦਿਓ,
ਉਹ ਜਿਹੜਾ ਰਾਜੇ ਦਾ ਵਜ਼ੀਰ ਸੀ, ਉਹ ਸਿਆਣਾ ਸੀ। ਉਹ ਕਹਿੰਦਾ ਰਾਜੇ ਦਾ ਜਿਹੜਾ ਮਾਨਸਿਕ ਸਤਰ ਹੈ ਉਹ ਖਰਾਬ ਹੋ ਚੁੱਕਾ ਹੈ, ਉਹ ਕਾਮ ਦੇ ਵਿੱਚ ਇੰਨਾ ਡੁੱਬ ਚੁੱਕਾ, ਉਹਨੂੰ ਆਪਣਾ ਪੁੱਤਰ ਹੀ ਨਹੀਂ ਪਤਾ ਲੱਗ ਰਿਹਾ। ਮੈਂ ਪੁੱਤਰ ਨੂੰ ਮਾਰਨ ਦਾ ਦੇ ਚੁੱਕਾ, ਫਤਵਾ ਦੇ ਚੁੱਕਾ। ਇਸ ਕਰਕੇ ਫਿਰ ਉਸ ਰਾਜੇ ਨੇ, ਉਹ ਵਜ਼ੀਰ ਜਿਹੜਾ ਸੀ, ਉਹਨੇ ਉਸ ਰਾਜੇ ਨੂੰ ਕਿਹਾ ਵੀ ਇਸ ਕੇਸ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ, ਵੀ ਕਾਮ ਖਰਾਬ ਹੈ, ਇਸ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ, ਪੁੱਤਰ ਗਲਤ ਨਹੀਂ, ਪੁੱਤਰ ਦੀ ਦਲੀਲ ਦਿਓ ਕਿਵੇਂ ਗਲਤ ਹੈ। ਉਹ ਦਲੀਲ ਦਿੰਦਿਆਂ ਦਿੰਦਿਆਂ ਉੱਥੋਂ ਇਹ ਕਹਾਣੀ ਸ਼ੁਰੂ ਹੋ ਗਈ। ਪਹਿਲੀ ਕਹਾਣੀ ਉਹ, ਉਸ ਤੋਂ ਮਗਰੋਂ ਜਿੰਨੀਆਂ ਕਹਾਣੀਆਂ ਨੇ, 405 ਚਰਿੱਤਰ ਨੇ ਅਖੀਰ ਤੱਕ, ਉਹ ਜਿੰਨੀਆਂ ਕਹਾਣੀਆਂ ਨੇ ਉਹ ਇੱਕ ਇੱਕ ਰਾਜੇ ਦੀ, ਇੱਕ ਇੱਕ ਰਾਣੀ ਦੀ, ਇੱਕ ਇੱਕ ਰਾਜੇ ਦੀ, ਇੱਕ ਇੱਕ ਰਾਣੀ ਦੀ, ਵੀ ਇਸਤਰੀਆਂ ਕਿਵੇਂ ਕਿਵੇਂ ਦੇ ਚਰਿੱਤਰ ਕਰਕੇ ਕਿਵੇਂ ਕਿਵੇਂ ਜਾ ਕੇ ਆਪਣੇ ਰਾਜ ਭਾਗ ਨਸ਼ਟ ਕਰਦੀਆਂ ਰਹੀਆਂ। ਵੱਡੇ ਵੱਡੇ ਰਾਜਿਆਂ ਨੂੰ ਹੀ ਨਸ਼ਟ ਕਰ ਦਿੱਤਾ, ਵੱਡੇ ਵੱਡੇ ਰਾਜ ਹੀ ਖਪਾ ਦਿੱਤੇ ਕੇਵਲ ਇਸਤਰੀਆਂ। ਉਹ ਇਸਤਰੀਆਂ ਦੇ ਜਿੰਨੇ ਚਰਿੱਤਰ ਸੀ, ਈਵਨ that ਕਿ ਇੱਥੋਂ ਤੱਕ ਕਿ ਲਿਖਿਆ ਤ੍ਰਿਆ ਚਰਿੱਤਰ ਹੈ, ਤੁਸੀਂ ਉਹਦੇ ਅਖੀਰ ਚ ਪੜ੍ਹੋ, ਹਰ ਚਰਿੱਤਰ ਦੇ ਲਈ, ਇਤਿ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿੱਤਰੇ ਮੰਤਰੀ ਭੂਪ ਸੰਵਾਦੇ। ਉਹ ਲਿਖਿਆ ਨਾ ਉਹਦੇ ਵਿੱਚ, ਮੰਤਰੀ ਤੇ ਭੂਪ, ਰਾਜੇ ਦਾ ਤੇ ਮੰਤਰੀ ਦਾ ਸੰਵਾਦ ਹੋ ਰਿਹਾ, ਉਹਦੇ ਤੇ ਦਲੀਲ ਹੋ ਰਹੀ ਹੈ, ਉਹ ਕੇਸ ਦੇ ਉੱਤੇ ਬਹਿਸ ਚੱਲ ਰਹੀ ਹੈ, ਸਿੱਧੇ ਸ਼ਬਦਾਂ 'ਚ ਆਪਾਂ ਕਹੀਏ। ਉਹ ਬਹਿਸ ਚੱਲਦਿਆਂ ਚੱਲਦਿਆਂ ਜਿੱਥੇ ਉਹਨੇ ਇਸਤਰੀਆਂ ਦੇ ਚਰਿੱਤਰ ਦਿੱਤੇ ਆ, ਚਰਿੱਤਰ ਪੁਰਸ਼ਾਂ ਦੇ ਵੀ ਦਿੱਤੇ ਆ। ਪੁਰਸ਼ ਚਰਿੱਤਰ ਵੀ ਉਹਦੇ 'ਚ ਲਿਖੇ ਆ, ਤਕਰੀਬਨ 35 ਪੁਰਸ਼ ਚਰਿੱਤਰ ਲਿਖੇ ਆ ਤੇ ਬਾਕੀ ਇਸਤਰੀਆਂ ਦੇ 300 ਚਰਿੱਤਰ, 365 ਚਰਿੱਤਰ ਦੇ ਹਿਸਾਬ ਨਾਲ ਲਿਖੇ ਆ। ਤੁਸੀਂ ਇਹ ਦੇਖੋ ਕਿ ਉਹ ਸਾਰੇ ਚਰਿੱਤਰਾਂ ਦਾ ਅੰਤ ਇਹ ਨਿਕਲਿਆ ਕਿ ਉਸ ਰਾਜੇ ਨੇ ਇਹਦੇ ਉੱਤੇ ਇੱਕ ਹੋਰ ਕਹਾਣੀ, ਇੱਕ ਹੋਰ ਕਹਾਣੀ ਕਰਦੇ ਕਰਦੇ 405 ਕਹਾਣੀਆਂ। ਸੋ ਉਹ ਕਹਾਣੀਆਂ ਨੂੰ ਇੰਨਾ ਵਿਸਥਾਰ ਦਿੱਤਾ, ਉਸ ਰਾਜੇ ਦੀ ਜਿਹੜੀ ਮਾਨਸਿਕਤਾ, ਉਹਦੇ ਦਿਮਾਗ ਦੇ ਵਿੱਚ ਜਿਹੜਾ ਕਾਮ ਬੈਠ ਚੁੱਕਾ ਸੀ, ਉਹਨੂੰ ਵਿਸ਼ਾਲ ਕਰਦੇ ਕਰਦੇ ਇੰਨਾ ਖੋਲ੍ਹ ਦਿੱਤਾ, ਇੰਨਾ ਖੋਲ੍ਹ ਦਿੱਤਾ ਕਿ ਉਹਨੂੰ ਦੱਸ ਦਿੱਤਾ ਵੀ ਇਸਤਰੀ ਬੰਦੇ ਤੋਂ ਬਹੁਤ ਕੁਝ ਕਰਾ ਦਿੰਦੀ ਹੈ, ਬਹੁਤ ਕੁਝ ਕਰਾ ਦਿੰਦੀ ਹੈ। ਫਿਰ ਅਖੀਰ ਚ ਆ ਕੇ ਉਸ ਰਾਜੇ ਨੂੰ ਸਮਝ ਆਈ, ਜਦੋਂ ਉਹਨੇ ਕਿਹਾ ਮੈਂ ਆਪਣੀ ਰਾਣੀ ਦਾ ਤਿਰਸਕਾਰ, ਤਿਆਗ ਕਰਦਾ, ਨਾਲ ਦੀ ਨਾਲ ਰਾਣੀ ਸਮਝ ਗਈ। ਸੋ ਅੱਜ ਵੀ ਉਹ